ਬਹੁਤ ਬਹੁਤ ਵਧਾਈਆਂ ਤੁਹਾਨੂੰ, ਤੁਹਾਡਾ ਪਰਿਵਾਰ ਚੜ੍ਹਦੀ ਕਲਾ ਚ ਰਵੇ।
ਦੋ ਹਜ਼ਾਰ ਸਤਾਈ ਦੇ ਵਿੱਚ ਆਪਾਂ ਕਰੀਏ ਆਪਾਂ ਕੀ ਕਹਿਣਾ ਚਾਹੁੰਦੇ ਨਵੇਂ ਸਾਲ ਦੇ ਸ਼ੁਰੂਆਤ?
ਅੱਜ ਛੱਬੀ ਵੀਹ ਸੌ ਛੱਬੀ ਸਾਲ ਜਿਹੜਾ ਉਹ ਅੱਜ ਚੜ੍ਹਿਆ।
ਯਾਰ, ਹੁਣ ਉੱਪਰ ਹੀ ਮਾਈਕ ਬੜਾ ਕੀਤਾ, ਹੁਣ ਇੰਜ ਥੋੜੀ ਨਾ ਮਾਈਕ ਛਾਤੀ ਨਾਲ ਰੱਖੀ ਦਾ ਲਾ।
ਅੱਜ ਦੇ ਦਿਨ ਗੁਰੂ ਰਾਮਦਾਸ ਜੀ ਦੇ ਦਰਾਂ ਦੇ ਉੱਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਆਏ ਹਾਂ। ਸਾਰੀ ਦੁਨੀਆ ਦੇ ਅੰਦਰ ਸੁੱਖ ਸ਼ਾਂਤੀ ਰਵੇ, ਸਾਰੇ ਸੰਸਾਰ ਦੇ ਵਿੱਚੋਂ ਜੰਗ ਸ਼ਬਦ ਜਿਹੜਾ ਉਹ ਖਤਮ ਹੋ ਜੇ, ਹਰ ਪਾਸੇ ਅਮਨ ਸ਼ਾਂਤੀ, ਆਪਸੀ ਭਾਈਚਾਰਾ, ਸਦਭਾਵਨਾ, ਆਪਸੀ ਸਤਿਕਾਰ, ਪਿਆਰ ਜਿਹੜਾ ਉਹ ਪੂਰੀ ਦੁਨੀਆ ਦੇ ਵਿੱਚ ਵਧੇ। ਜਿੱਥੇ ਜਿੱਥੇ ਵੀ ਦੁਨੀਆ ਦੇ ਹਿੱਸੇ ਦੇ ਵਿੱਚ ਭਾਰਤੀ ਵਸਦੇ ਆ, ਪੰਜਾਬੀ ਵਸਦੇ ਆ, ਸਿੱਖ ਵਸਦੇ ਆ, ਸਭ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ। ਸਭ ਦੇ ਪਰਿਵਾਰ ਚੜ੍ਹਦੀ ਕਲਾ 'ਚ ਰਹਿਣ, ਉਹਨਾਂ ਦੇ ਕਾਰੋਬਾਰ ਵਧਣ, ਉਹਨਾਂ ਦੇ ਬੱਚੇ ਇਸ ਸਾਲ ਦੇ ਵਿੱਚ ਚੰਗੀ ਲਿਆਕਤ ਲੈਣ, ਪੜ੍ਹਾਈ ਲੈਣ, ਉਹਨਾਂ ਦੇ ਬੱਚੇ ਪੜ੍ਹ ਲਿਖ ਕੇ ਆਪਣੇ ਦੇਸ਼ ਦਾ, ਆਪਣੇ Punjab ਦਾ, ਆਪਣੇ ਪਰਿਵਾਰਾਂ ਦਾ ਨਾਂ ਜਿਹੜਾ ਰੋਸ਼ਨ ਕਰਨ। ਔਰ ਨਾਲ ਹੀ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਅਰਦਾਸ ਕਰਨ ਆਏ ਹਾਂ ਕਿ ਜਿੱਦਾਂ ਦੀ ਤਬਾਹੀ ਪੱਚੀ ਦੇ ਵਿੱਚ ਆਈ ਹੜ੍ਹਾਂ ਦੇ ਰੂਪ ਵਿੱਚ, ਇੱਦਾਂ ਦੀ ਤਬਾਹੀ ਇਸ ਸਾਲ ਦੇ ਵਿੱਚ ਜਾਂ ਅਗਲੇ ਸਾਲਾਂ 'ਚ ਕਦੀ ਵੀ ਨਾ ਆਵੇ। ਕਦੀ ਵੀ ਮਤਲਬ Punjab ਦੀ ਧਰਤੀ ਤੇ ਇੱਦਾਂ ਦੀ ਹੜ੍ਹਾਂ ਨਾਮਕ ਜਿਹੜੀ ਹੈ ਉਹ ਤਬਾਹੀ ਮੁੜ ਕੇ ਨਾ ਆਵੇ। ਔਰ ਅੱਜ ਵੀ ਜਿਹੜੇ ਸਾਡੇ ਹੜ੍ਹ ਪੀੜਤ ਪਰਿਵਾਰ ਹੈ, ਉਹਨਾਂ ਲਈ ਵੀ ਅਰਦਾਸ ਕਰਾਂਗੇ ਕਿ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਪੈਰਾਂ ਤੇ ਖੜੇ ਹੋਣ ਦਾ ਬਲ ਦੇਵੇ। ਉਹਨਾਂ ਦਾ ਬਹੁਤ ਨੁਕਸਾਨ ਹੋਇਆ, ਉਹਨਾਂ ਦੇ ਪਰਿਵਾਰਾਂ ਦਾ ਨੁਕਸਾਨ ਹੋਇਆ। ਸੋ ਅੱਜ ਹੜ੍ਹ ਪੀੜਤਾਂ ਵਾਸਤੇ ਵੀ ਅਰਦਾਸ ਕਰਾਂਗੇ ਕਿ ਹੜ੍ਹ ਪੀੜਤ ਜਿਨ੍ਹਾਂ ਦਾ ਨੁਕਸਾਨ ਹੋਇਆ ਸੀ, ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੀ ਪੂਰਤੀ ਕਰੇ, ਉਹਨਾਂ ਨੂੰ ਬਲ ਦੇਵੇ। ਉਹ ਇਸ ਆਫਤ ਦੇ ਨਾਲ ਉਹਨਾਂ ਨੇ ਬੜੀ ਜਦੋਜਹਿਦ ਕੀਤੀ ਹੈ ਤੇ ਜਿਹੜਾ ਜਦੋਜਹਿਦ ਰਹਿੰਦੀ ਆ ਉਹਨੂੰ ਵੀ ਉਹ ਕੰਪਲੀਟ ਕਰ ਲੈਣ। ਸੋ ਅਸੀਂ ਮੇਰੇ ਨਾਲ ਮੇਅਰ ਸਾਹਿਬ, ਮੇਰੇ ਨਾਲ ਸਾਡੇ ਸਾਥੀ ਪਾਰਟੀ ਦੇ, ਮੀਡੀਆ ਦੇ, ਸਾਡੇ ਮਤਲਬ ਲਾਟੀ ਭਲਵਾਨ ਜੀ, ਸਾਰੇ ਜਿੰਨੇ ਆਏ ਆ, ਅਸੀਂ ਮੋਟੇ ਤੌਰ ਦੇ ਉੱਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਆਏ ਕਿ ਸਾਰਾ ਸੰਸਾਰ ਸੁੱਖ ਸ਼ਾਂਤੀ ਨਾਲ ਵਸੇ।
ਧਾਲੀਵਾਲ ਸਾਹਿਬ, ਇੱਕ ਸ਼ਾਹਰੁਖ ਖਾਨ ਬੰਗਲਾਦੇਸ਼ ਦੀ ਕ੍ਰਿਕਟ ਟੀਮ ਨੂੰ ਅਹ, ਰੋਟੀ ਤੇ ਬੁਲਾਉਣਾ ਚਾਹੁੰਦਾ, ਜਿਸ ਦਾ ਵਿਰੋਧ ਹੋ ਰਿਹਾ।
ਤੇ ਮੈਨੂੰ ਮੈਂ ਉਹ ਪੜ੍ਹਿਆ ਨਹੀਂ ਬਿਆਨ, ਪਰ ਮੈਂ ਕਹਿੰਦਾ ਕਿ ਮੈਂ ਜਿਹੜੇ ਕੰਮ ਲਈ ਆਇਆ, ਟੀਮ ਕਿੱਥੋਂ ਆ ਰਹੀ, ਕਿੱਥੋਂ ਨਹੀਂ ਆ ਰਹੀ, ਮੈਨੂੰ ਪਤਾ ਨਹੀਂ, ਪਰ ਮੈਂ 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 ਸੁਣੋ,
ਨਹੀਂ, ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਨੂੰ ਮਾਰਿਆ ਜਾ ਰਿਹਾ ਨਾ ਇਸ ਵਜ੍ਹਾ ਨਾਲ।
ਚਲੋ ਸ਼ੇਰ ਕਰ ਬੁਲਾਉਣਾ ਚਾਹੀਦਾ।
ਮੈਂ ਜਿਹੜਾ ਮੈਂ ਜਿਹੜਾ ਮਤਲਬ ਜਿਹੜਾ ਸਰਬੱਤ ਦੇ ਭਲੇ ਦੀ ਅਰਦਾਸ ਕਰਨਾ, ਸਰਬੱਤ ਦਾ ਮਤਲਬ ਹੈ ਸਾਰੀ ਦੁਨੀਆ ਦੇ ਭਲੇ ਦੀ ਅਰਦਾਸ ਕਰਨਾ। ਭਾਵੇਂ ਕੋਈ ਬੰਗਲਾਦੇਸ਼ ਚ ਵਸਦਾ, ਕੋਈ ਅਮਰੀਕਾ ਚ ਵਸਦਾ, ਕੈਨੇਡਾ ਚ ਵਸਦਾ, ਕੋਈ ਪਾਕਿਸਤਾਨ ਚ ਵਸਦਾ, ਕਿਤੇ ਵਸਦਾ, ਜਿੱਥੇ ਵੀ ਮਨੁੱਖਤਾ ਹੈਗੀ ਆ, ਪੂਰੀ ਮਨੁੱਖਤਾ ਦੇ ਸਰਬੱਤ ਦੇ ਭਲੇ ਦੀ ਅਰਦਾਸ ਕਰਨਾ।
ਠੀਕ ਹੈ, ਮਿਹਰਬਾਨੀ ਸਰ।